ਪੰਜਾਬ ਯੂਨੀਵਰਸਿਟੀ ਇਹ ਚਲਾਉਣੀ ਆ, ਸਿਰਫ ਟੈਕਨੀਕਲ ਚੀਜਾਂ ਨਾਲ ਨਹੀਂ ਚੱਲਦੀ, ਇੱਕ ਇਮੋਸ਼ਨ ਨਾਲ ਚੱਲਦੀ ਹੈ। ਪੰਜਾਬ ਯੂਨੀਵਰਸਿਟੀ ਦੇ ਨਾਲ ਸਾਡਾ ਇਮੋਸ਼ਨ ਜੁੜਿਆ ਹੋਇਆ ਹੈਗਾ, ਹਰ ਇੱਕ ਉਸ ਵਿਦਿਆਰਥੀ ਦਾ ਇਮੋਸ਼ਨ ਜੁੜਿਆ ਜਿਹੜਾ ਇੱਥੋਂ ਪੜ੍ਹ ਕੇ ਗਿਆ ਹੈਗਾ। ਪੰਜਾਬ ਦੇ ਹੋ ਕੇ ਪੰਜਾਬ ਦੀ ਵਿੱਚ ਪਿੱਠ ਦੇ ਵਿੱਚ ਜੇ ਕੋਈ ਛੁਰਾ ਮਾਰ ਰਿਹਾ ਹੈਗਾ, ਉਹ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰੇਨੂ ਵਿਗ ਜੀ ਮਾਰ ਰਹੇ ਆ। ਜੇ ਪੰਜਾਬ ਦਾ ਚੰਡੀਗੜ੍ਹ ਸ਼ਹਿਰ ਉੱਤੇ ਦਾਅਵਾ ਗਾ, ਉਹ ਪੰਜਾਬ ਯੂਨੀਵਰਸਿਟੀ ਕਰਕੇ। ਅੱਜ ਜੇ ਪੰਜਾਬ ਯੂਨੀਵਰਸਿਟੀ ਸਾਡੇ ਹੱਥੋਂ ਜਾ ਰਹੀ ਆ, ਸਾਡਾ ਚੰਡੀਗੜ੍ਹ ਸ਼ਹਿਰ ਦੇ ਉੱਤੇ ਜਿਹੜਾ ਦਾਅਵਾ ਗਾ ਉਹ ਕਮਜ਼ੋਰ ਹੋ ਰਿਹਾ ਹੈਗਾ। ਜੇ ਕਿਸੇ ਦੇ ਵਿੱਚ ਰੀੜ੍ਹ ਦੀ ਹੱਡੀ ਹੁੰਦੀ ਹੈ ਨਾ, ਸਪਾਈਨ ਹੁੰਦੀ ਆ, ਇਲੈਕਟਡ ਦੇ ਵਿੱਚ ਹੁੰਦੀ ਆ, ਕਿਉਂਕਿ ਲੋਕਾਂ ਵੱਲੋਂ ਚੁਣਿਆ ਹੋਇਆ ਨੁਮਾਇੰਦਾ ਹੁੰਦਾ।
Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਮਨਦੀਪ ਜੋਤ ਸਿੰਘ। ਪਿਛਲੇ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਮੁੱਦਾ ਚੱਲ ਰਿਹਾ ਸੀ ਐਫੀਡੇਵਿਟ ਨੂੰ ਲੈ ਕੇ, ਔਰ ਉਸ ਤੋਂ ਬਾਅਦ ਇੱਕ ਮੁੱਦਾ ਚੱਲਿਆ ਜਦੋਂ ਇੱਕ ਲੈਟਰ ਆਉਂਦਾ ਹੈ ਕਿ ਡਿਸੋਲਵ ਕਰ ਦਿੱਤੀ ਜਾਂਦੀ ਹੈ ਸੈਨੇਟ ਔਰ ਸਿੰਡੀਕੇਟ। ਤਾਂ ਇਹ ਸਾਰਾ ਕੁਝ ਜਦੋਂ ਚੱਲਿਆ ਤਾਂ ਫਿਰ ਲਗਾਤਾਰ ਸਟੂਡੈਂਟਾਂ ਦੇ ਵੱਲੋਂ ਇੱਥੇ ਪ੍ਰੋਟੈਸਟ ਕੀਤੇ ਗਏ, ਧਰਨੇ ਪ੍ਰਦਰਸ਼ਨ ਕੀਤੇ ਗਏ। ਤੇ ਸਾਡੇ ਨਾਲ ਅੱਜ ਸੱਥ ਤੋਂ ਅਸ਼ਮੀਤ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਈ ਸਭ ਤੋਂ ਪਹਿਲਾਂ ਤਾਂ ਤੁਸੀਂ ਐਫੀਡੇਵਿਟ ਵਾਲਾ ਜਿਹੜਾ ਮਸਲਾ ਸੀਗਾ, ਕਿਉਂਕਿ ਲਗਾਤਾਰ ਉਹ ਚੱਲ ਰਿਹਾ ਸੀਗਾ ਕਿ ਪ੍ਰੋਟੈਸਟ ਨਹੀਂ ਕਰਨਾ ਜੇ ਤੁਸੀਂ ਐਡਮਿਸ਼ਨ ਲੈਣੀ ਹੈ, ਇਹ ਚੀਜ਼ਾਂ ਆਈਆਂ, ਉਹਦੇ ਉੱਪਰ ਹੁਣ ਕਿਹਾ ਜਾ ਰਿਹਾ ਕਿ ਸਹਿਮਤੀ ਵੀ ਬਣ ਗਈ ਹੈ।
ਦੇਖੋ ਜੀ, ਉਹਦੇ ਵਿੱਚ ਦੁਪਹਿਰ ਨੂੰ ਅੱਜ ਸਹਿਮਤੀ ਬਣ ਗਈ ਸੀਗੀ ਅਥਾਰਟੀ ਦੇ ਨਾਲ ਤੇ ਡਿਮਾਂਡਸ ਵੀ ਸਾਡੀਆਂ ਸੀਗੀਆਂ, ਅਥਾਰਟੀ ਨੇ ਮੰਨ ਲਈਆਂ ਸੀਗੀਆਂ, ਪਰ ਉਹਨਾਂ ਨੂੰ ਪਤਾ ਨਹੀਂ ਕੀ ਦੁਬਾਰਾ ਸੱਪ ਸੁੰਘਿਆ। ਉਹਨਾਂ ਨੇ ਅੱਧੇ ਪੌਣੇ ਘੰਟੇ ਸਾਨੂੰ ਅੰਦਰ ਬਿਠਾਇਆ, ਆਪਦੀ ਡਿਸਕਸ਼ਨ ਕਰਕੇ ਇੱਕ ਉਹਨਾਂ ਨੇ ਨਵਾਂ ਪ੍ਰਪੋਜ਼ਲ ਲਿਆਂਦਾ ਕਿ ਪਹਿਲਾਂ ਵਾਲਾ ਪ੍ਰਪੋਜ਼ਲ ਅਸੀਂ ਖਾਰਜ ਕਰਦੇ ਹਾਂ, ਵੀ ਆਹ ਸਾਡਾ ਪ੍ਰਪੋਜ਼ਲ ਆ, ਇਹ 'ਤੇ ਅਗਰੀ ਕਰਦੇ ਹੋ ਤਾਂ ਠੀਕ ਆ, ਨਹੀਂ ਵੀ ਸਾਡੇ ਹੱਥ ਖੜ੍ਹੇ ਆ। ਉਹਦੇ 'ਤੇ ਅਸੀਂ ਵਾਕਆਊਟ ਕਰਕੇ ਆ ਗਏ। ਸਾਡੀ ਡਿਮਾਂਡ ਸੀਗੀ ਜਿਹੜਾ ਐਫੀਡੇਵਿਟ ਆ ਉਹ ਇਨ ਟੋਟੈਲਿਟੀ ਉਹ ਵਾਪਸ ਲਿਆ ਜਾਵੇ, ਪੂਰਾ ਦਾ ਪੂਰਾ ਉਹਦਾ ਜਿਹੜਾ ਕੰਪਲੀਟ ਵਿਡਰੋ ਕੀਤਾ ਜਾਵੇ ਨਾ। ਉਹਦੇ ਉੱਪਰ ਜਿਹੜੀ ਅਥਾਰਟੀ ਉਹ ਨਹੀਂ ਮੰਨ ਰਹੀ ਤੇ ਜਿਹੜਾ ਸਾਡਾ ਸੰਘਰਸ਼ ਆ ਹਜੇ ਵੀ ਪਿਛਲੇ 6 ਦਿਨਾਂ ਤੋਂ ਅਸੀਂ ਵੀ ਵੀਸੀ ਆਫਿਸ ਦੇ ਬਾਹਰ ਬੈਠੇ ਆ ਐਫੀਡੇਵਿਟ ਨੂੰ ਵਾਪਸ ਕਰਾਉਣ ਦੇ ਲਈ, ਉਹ ਸਾਡਾ ਧਰਨਾ ਚੱਲ ਰਿਹਾ ਹੈਗਾ।
ਇੱਕ ਹੁਣ ਜਿਹੜਾ ਸੈਨੇਟ ਨੂੰ ਲੈ ਕੇ ਫੈਸਲਾ ਸੁਣਾਇਆ ਗਿਆ ਹੈਗਾ, ਸੈਨੇਟ ਡਿਸੋਲਵ ਕਰਨ ਦੀ ਗੱਲ ਕਹੀ ਗਈ ਹੈਗੀ, ਔਰ ਸੈਨੇਟ ਜੇ ਡਿਸੋਲਵ ਹੋ ਗਈ ਤਾਂ ਉਹੀ ਗੱਲ ਹੈ ਕਿ ਇਲੈਕਟਡ ਔਰ ਨੋਮੀਨੇਸ਼ਨ ਦੇ ਵਿੱਚ ਸਾਰੀ ਖੇਡ ਛੁਪੀ ਹੋਈ ਹੈਗੀ। ਇੱਕ ਤਾਂ ਹੁੰਦਾ ਤੁਸੀਂ ਵੀ ਇਲੈਕਟਡ ਹੋ ਔਰ ਇੱਕ ਹੁੰਦਾ ਨੋਮੀਨੇਟ ਕਰਨਾ। ਜਦੋਂ ਕੋਈ ਨੋਮੀਨੇਟ ਕਰੂਗਾ ਤਾਂ ਉਹ ਆਪਦਾ ਬੰਦਾ ਹੀ ਕਰੂਗਾ, ਤਾਂ ਉੱਥੇ ਹੀ ਸਾਰੀ ਗੇਮ ਹੁਣ ਘੁੰਮ ਰਹੀ ਹੈ ਕਿ ਇਹ ਫੈਸਲੇ ਨੂੰ ਵਾਪਸ ਲਿਆ ਜਾਵੇ। ਤੁਸੀਂ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ ਨਾ ਕੇਂਦਰ ਦੇ ਵੱਲੋਂ ਕੱਢਿਆ ਗਿਆ ਹੈਗਾ?
ਦੇਖੋ ਜੀ, ਤੁਹਾਡੀ ਗੱਲ ਸਹੀ ਆ ਵੀ ਜੇ ਕਿਸੇ ਦੇ ਵਿੱਚ ਰੀੜ੍ਹ ਦੀ ਹੱਡੀ ਹੁੰਦੀ ਹੈ ਨਾ, ਸਪਾਈਨ ਹੁੰਦੀ ਆ, ਇਲੈਕਟਡ ਦੇ ਵਿੱਚ ਹੁੰਦੀ ਆ, ਕਿਉਂਕਿ ਲੋਕਾਂ ਵੱਲੋਂ ਚੁਣਿਆ ਹੋਇਆ ਨੁਮਾਇੰਦਾ ਹੁੰਦਾ। ਜਿਹੜਾ ਨੋਮੀਨੇਟ ਹੋ ਕੇ ਆਉਂਦਾ, ਸਿਲੈਕਟ ਹੋ ਕੇ ਆਉਂਦਾ, ਉਹ ਆਪਦੀ ਰੀੜ੍ਹ ਦੀ ਹੱਡੀ ਰੱਖ ਕੇ ਹੀ ਆਉਂਦਾ ਗਾ, ਬਿਨਾਂ ਰੀੜ੍ਹ ਦੀ ਹੱਡੀ ਤੋਂ ਆਉਂਦਾ ਗਾ, ਕਿਉਂਕਿ ਉਹਨੇ ਝੁਕਣਾ ਹੀ ਹੁੰਦਾ ਗਾ। ਉਹਨੇ ਕੋਈ ਅੜਨ ਵਾਲੀ ਗੱਲ ਨਹੀਂ ਕਰਨੀ ਹੁੰਦੀ, ਉਹਨੇ ਕੋਈ ਆਪਦੇ ਪੰਜਾਬ ਦੇ ਹਿੱਤਾਂ ਦੇ ਲਈ ਜਾਂ ਪੰਜਾਬ ਯੂਨੀਵਰਸਿਟੀ ਦੇ ਹਿੱਤਾਂ ਦੇ ਲਈ ਕੋਈ ਫੈਸਲਾ ਨਹੀਂ ਲੈਣਾ ਹੁੰਦਾ। ਉਹਨੇ ਸਿਰਫ ਉਹੀ ਫੈਸਲਾ ਲੈਣਾ ਹੁੰਦਾ ਜਿਹੜੇ ਉਹਨਾਂ ਦੇ ਆਕਾ ਗੇ, ਜਿਹੜੇ ਬੀਜੇਪੀ ਆਰਐਸਐਸ ਆ, ਉਹ ਕਹਿਣਗੇ, ਉਹਨਾਂ ਨੇ ਉਹੀ ਫੈਸਲਾ ਲੈਣਾ ਹੁੰਦਾ। ਜਿਹੜੀ 91 ਮੈਂਬਰੀ ਬਾਡੀ ਭੰਗ ਕਰਕੇ ਇਹਨਾਂ ਨੇ 31 ਮੈਂਬਰੀ ਇੱਕ ਡੰਮੀ ਸੈਨੇਟ ਬਣਾਈ ਆ ਨਾ, ਉਹਦੇ ਵਿੱਚ ਗ੍ਰੈਜੂਏਟ ਕਨਸਟੀਟਿਊਂਸੀ ਖਤਮ ਕਰਤੀ ਆ। ਹੁਣ ਗ੍ਰੈਜੂਏਟ ਕਨਸਟੀਟਿਊਂਸੀ ਕੀ ਆ? ਜਿਹੜੇ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਵਿਦਿਆਰਥੀ ਪਾਸ ਆਊਟ ਹੋ ਜਾਂਦੇ ਆ, ਉਹ ਇਲੈਕਸ਼ਨ ਦੇ ਵਿੱਚ ਕੰਟੈਸਟ ਕਰ ਸਕਦੇ ਆ, ਤੇ ਯੂਨੀਵਰਸਿਟੀ ਤੋਂ ਪਾਸ ਆਊਟ ਹੋਏ ਵਿਦਿਆਰਥੀ, ਭਾਵੇਂ 202 ਕਾਲਜਾਂ ਦੇ ਵਿਦਿਆਰਥੀ ਹੋਣ ਜਿਹੜੇ ਪੰਜਾਬ ਦੇ ਵਿੱਚ ਆ, ਉਹ ਉਹਨਾਂ ਨੂੰ ਵੋਟ ਪਾ ਕੇ ਚੁਣ ਕੇ ਸੈਨੇਟ ਦੇ ਵਿੱਚ ਭੇਜਦੇ ਆ, ਤਾਂ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਡਿਸੀਜਨ ਮੇਕਿੰਗ ਆ ਉਹਨਾਂ ਦੇ ਵਿੱਚ ਉਹਨਾਂ ਦਾ ਕੋਈ ਰੋਲ ਰਹਿ ਸਕੇ। ਕਿਉਂਕਿ ਦੇਖੋ, ਪੰਜਾਬ ਯੂਨੀਵਰਸਿਟੀ ਇਹ ਚਲਾਉਣੀ ਆ, ਸਿਰਫ ਟੈਕਨੀਕਲ ਚੀਜਾਂ ਨਾਲ ਨਹੀਂ ਚੱਲਦੀ, ਇੱਕ ਇਮੋਸ਼ਨ ਨਾਲ ਚੱਲਦੀ ਆ। ਪੰਜਾਬ ਯੂਨੀਵਰਸਿਟੀ ਦੇ ਨਾਲ ਸਾਡਾ ਇਮੋਸ਼ਨ ਜੁੜਿਆ ਹੋਇਆ ਹੈਗਾ, ਹਰ ਇੱਕ ਉਸ ਵਿਦਿਆਰਥੀ ਦਾ ਇਮੋਸ਼ਨ ਜੁੜਿਆ ਜਿਹੜਾ ਇੱਥੋਂ ਪੜ੍ਹ ਕੇ ਗਿਆ ਹੈਗਾ। ਇਸ ਕਰਕੇ ਆਪਣੇ 15 ਨੁਮਾਇੰਦੇ ਚੁਣ ਕੇ ਭੇਜਦੇ ਆ ਤਾਂ ਕਿ ਯੂਨੀਵਰਸਿਟੀ ਦੇ ਨਾਲ ਕੋਈ ਧੱਕਾ ਨਾ ਹੋਵੇ। ਉਹ 15 ਮੈਂਬਰੀ ਇਹਨਾਂ ਨੇ ਜਿਹੜੀ ਨੁਮਾਇੰਦਗੀ ਆ ਉਹ ਖਤਮ ਕਰਤੀ ਆ। ਗ੍ਰੈਜੂਏਟ ਕਨਸਟੀਟਿਊਂਸੀ ਬਿਲਕੁਲ ਕੰਪਲੀਟ ਖਤਮ ਆ, ਫਿਰ ਜਿਹੜੇ ਪ੍ਰਿੰਸੀਪਲ, ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਇਸ ਇਲੈਕਸ਼ਨ ਦੇ ਵਿੱਚੋਂ ਇਲੈਕਟ ਹੋ ਕੇ ਆਉਂਦੇ ਸੀ, ਉਹਨਾਂ ਦੀ ਗਿਣਤੀ ਘਟਾਤੀ ਆ। ਜਿਹੜੇ ਇਹਨਾਂ ਦੇ ਨੋਮੀਨੇਟਡ ਮੈਂਬਰ ਆ, ਉਹ ਇਹਨਾਂ ਨੇ ਰੱਖੇ ਆ ਤਾਂ ਕਿ ਜਿਹੜੇ ਇਹਨਾਂ ਵੱਲੋਂ ਚੁਣੇ ਹੋਏ ਬੰਦੇ ਇੱਥੇ ਆ ਕੇ ਮਤਲਬ ਆਪਦੀ ਇਹਨਾਂ ਦੀ ਨੁਮਾਇੰਦਗੀ ਕਰਨ। ਉਹਦੇ ਵਿੱਚ ਹੁਣ ਰੀਜ਼ਨ ਦੇਖੋ ਕੀ ਆ। ਅੱਗੇ ਇਹਨਾਂ ਨੇ ਕੋਈ ਆਪਦੀ ਪਾਲਿਸੀ ਇੱਥੇ ਇੰਟਰੋਡਿਊਸ ਕਰਨੀ ਸੀ ਕਿ ਬੀਜੇਪੀ ਨੇ, ਜਿਹੜੀ ਚਾਹੇ ਕੇਂਦਰੀਕਰਨ ਦੀ ਪਾਲਿਸੀ ਹੋਵੇ, ਪੰਜਾਬੀ ਨੂੰ ਖਤਮ ਕਰਨ ਦੀ ਪਾਲਿਸੀ ਹੋਵੇ, ਨਿੱਜੀਕਰਨ ਦੀ ਪਾਲਿਸੀ ਹੋਵੇ, ਫੀਸਾਂ ਵਧਾਉਣ ਦੀ ਪਾਲਿਸੀ ਹੋਵੇ, ਉਹ ਇਹਨਾਂ ਨੂੰ ਪਹਿਲਾਂ ਸੈਨੇਟ ਦੇ ਵਿੱਚ ਡਿਸਕਸ਼ਨ ਹੁੰਦੀ ਸੀ, ਉਹਦੇ ਵਿੱਚ ਉਹਦਾ ਵਿਰੋਧ ਹੁੰਦਾ ਸੀਗਾ ਤੇ ਮਤਾ ਨਹੀਂ ਪਾਸ ਹੁੰਦਾ ਸੀ, ਉਹ ਫੈਸਲਾ ਨਹੀਂ ਸੀ ਹੁੰਦਾ। ਜਾਂ ਜੇ ਹੁੰਦਾ ਸੀਗਾ, ਇਹਨਾਂ ਨੂੰ ਬਹੁਤ ਖੱਜਲ ਖੁਆਰ ਹੋ ਕੇ ਜ਼ੋਰ ਲਾ ਕੇ ਮਤਾ ਪਾਸ ਕਰਾਉਣਾ ਪੈਂਦਾ ਸੀਗਾ, ਫਿਰ ਵੀਸੀ ਸਾਈਨ ਕਰਦੀ ਸੀ। ਇਹਨਾਂ ਨੇ ਹੁਣ ਸੋਚਿਆ ਵੀ ਉਹ ਕੰਮ ਬੜਾ ਜ਼ੋਰ ਲੱਗਦਾ ਗਾ, ਸੈਨੇਟ ਹੀ ਛੁੱਟੀ ਕਰ ਦਿਓ, ਖਤਮ ਕਰ ਦਿਓ, ਆਪਦੇ ਵੱਧ ਨੁਮਾਇੰਦੇ ਪਾ ਲਓ ਤਾਂ ਕਿ ਜਿਹੜਾ ਸਾਨੂੰ ਫੈਸਲਾ ਲੈਣ ਦੇ ਵਿੱਚ ਈਜ਼ੀ ਹੋ ਜਾਏ।
ਜਦੋਂ ਇਹ ਫੈਸਲਾ ਆਇਆ, ਕਿਉਂਕਿ ਹਾਲਾਂਕਿ ਪਿਛਲੇ ਲੰਮੇ ਸਮੇਂ ਤੋਂ ਬਹੁਤ ਚੇਂਜਸ ਆਏ ਨੇ ਯੂਨੀਵਰਸਿਟੀ ਦੇ ਵਿੱਚ, ਅਕਸਰ ਅਸੀਂ ਗੱਲ ਕਰਦੇ ਹੁੰਦੇ ਹਾਂ, ਕਿਉਂਕਿ ਮੈਂ ਵੀ ਇਸ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਗਾ, ਔਰ ਪ੍ਰੀ ਕੋਵਿਡ ਤੇ ਪੋਸਟ ਕੋਵਿਡ ਬਹੁਤ ਜ਼ਿਆਦਾ ਡਰਾਸਟਿਕਲੀ ਚੇਂਜ ਆਇਆ ਹੈਗਾ ਇਹ ਥਾਵਾਂ ਦੇ ਉੱਪਰ, ਕਿਉਂਕਿ ਇੱਕ ਤਾਂ ਉਦੋਂ ਇਲੈਕਸ਼ਨ ਨਹੀਂ ਹੋਈ, ਉਸ ਤੋਂ ਬਾਅਦ ਸਾਰੀ ਸੈਟਿੰਗ ਜਿਸ ਹਿਸਾਬ ਦੇ ਨਾਲ ਬੈਠੀ ਹੈ ਇੱਥੇ, ਕਿਉਂਕਿ ਪਹਿਲਾਂ ਰਾਜਕੁਮਾਰ ਵੀਸੀ ਸੀ ਸਾਡੇ ਵੇਲੇ, ਉਦੋਂ ਇਮੈਨੂਅਲ ਨਾਹਰ ਡੀਨ ਹੁੰਦੇ ਸੀ, ਉਸ ਤੋਂ ਬਾਅਦ ਹੁਣ ਆਏ ਨੇ ਰੇਨੂ ਵਿਗ। ਪਰ ਹੁਣ ਵੀ ਬਹੁਤ ਚੀਜ਼ਾਂ ਉਸੇ ਤਰਜ਼ ਦੇ ਉੱਪਰ ਦੇਖੀਆਂ ਜਾ ਰਹੀਆਂ ਕਿ ਉਦੋਂ ਜਦੋਂ ਇਲੈਕਸ਼ਨ ਨਹੀਂ ਹੋਈ, ਉਦੋਂ ਬਹੁਤ ਕੁਝ ਬਦਲ ਗਿਆ ਇੱਥੇ।
ਦੇਖੋ ਜੀ, ਅੱਗੇ ਰਾਜਕੁਮਾਰ ਨੂੰ ਸਾਰੇ ਲੋਕ ਗਾਲਾਂ ਕੱਢਦੇ ਸੀਗੇ ਕਿ ਵੀ ਬਨਾਰਸ ਹਿੰਦੂ ਯੂਨੀਵਰਸਿਟੀ ਤੋਂ ਆ ਕੇ ਇੱਥੇ ਆਪਦੀ ਨੀਤੀ ਨੂੰ ਇੰਪਲੀਮੈਂਟ ਕਰ ਰਿਹਾ ਹੈਗਾ। ਤੇ ਉਸ ਤੋਂ ਬਾਅਦ ਜਦੋਂ ਰੇਨੂ ਵਿਗ ਜੀ ਆਉਂਦੇ ਆ, ਉਮੀਦ ਸੀਗੀ ਕਿ ਪੰਜਾਬ ਦੇ ਵਿੱਚੋਂ ਆਉਂਦੇ ਆ, ਪੰਜਾਬ ਤੋਂ ਬਿਲੋਂਗ ਕਰਦੇ ਆ, ਵੀਸੀ ਲੱਗਿਆ, ਕੁਛ ਪੰਜਾਬ ਦਾ ਭਲਾ ਕਰਨਗੇ, ਪਰ ਇਹ ਤਾਂ ਵੀ ਆਵਾ ਹੀ ਉੱਤਿਆ ਪਿਆ ਬਈ ਇਹ ਤਾਂ ਉਹਨਾਂ ਤੋਂ ਵੀ ਮਾੜੇ ਨਿਕਲਿਆ ਵੀ ਪੰਜਾਬ ਦੇ ਹੋ ਕੇ ਪੰਜਾਬ ਦੀ ਵਿੱਚ ਪਿੱਠ ਦੇ ਵਿੱਚ ਜੇ ਕੋਈ ਛੁਰਾ ਮਾਰ ਰਿਹਾ ਹੈਗਾ, ਉਹ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰੇਨੂ ਵਿਗ ਜੀ ਮਾਰ ਰਹੇ ਆ। ਪੰਜਾਬ ਯੂਨੀਵਰਸਿਟੀ ਜਿਹੜਾ ਕੇਂਦਰੀਕਰਨ ਆ, ਉਹ ਇਹਨਾਂ ਦੇ ਟੈਨਿਓਰ ਦੇ ਵਿੱਚ ਹੋ ਰਿਹਾ ਹੈਗਾ ਤੇ ਉਹਦੇ ਵਿੱਚ ਇਹ ਪੂਰੇ ਦਾ ਪੂਰਾ ਭਾਗੀਦਾਰ ਬਣ ਕੇ ਰੋਲ ਨਿਭਾ ਰਿਹਾ। ਕੇਂਦਰੀਕਰਨ ਸਿਰਫ ਔਰ ਸਿਰਫ ਇਹਨਾਂ ਕਰਕੇ ਹੋ ਰਿਹਾ ਹੈਗਾ। ਤੁਸੀਂ ਦੇਖੋ ਵੀ ਜੇ ਪੰਜਾਬ ਦਾ ਚੰਡੀਗੜ੍ਹ ਸ਼ਹਿਰ ਉੱਤੇ ਦਾਅਵਾ ਗਾ, ਉਹ ਪੰਜਾਬ ਯੂਨੀਵਰਸਿਟੀ ਕਰਕੇ। ਅੱਜ ਜੇ ਪੰਜਾਬ ਯੂਨੀਵਰਸਿਟੀ ਸਾਡੇ ਹੱਥੋਂ ਜਾ ਰਹੀ ਆ, ਸਾਡਾ ਚੰਡੀਗੜ੍ਹ ਸ਼ਹਿਰ ਦੇ ਉੱਤੇ ਜਿਹੜਾ ਦਾਅਵਾ ਗਾ, ਉਹ ਕਮਜ਼ੋਰ ਹੋ ਰਿਹਾ ਹੈਗਾ। ਪਹਿਲਾਂ ਹੀ ਚੰਡੀਗੜ੍ਹ ਦੇ ਵਿੱਚ ਜਿਹੜੀਆਂ ਨੌਕਰੀਆਂ ਨੇ, ਅੱਗੇ 50-50 ਰੇਸ਼ੋ ਹੁੰਦੀ ਸੀ ਪੰਜਾਬ ਹਰਿਆਣੇ ਦੀ, ਅੱਜ ਦੇ ਸਮੇਂ ਦੇ ਵਿੱਚ 100% ਇਹਨਾਂ ਨੇ ਉਹ ਕਰਤਾ ਗਾ ਵੀ ਪੰਜਾਬ ਦੀ ਕੋਈ ਰਿਜ਼ਰਵੇਸ਼ਨ ਹੀ ਨਹੀਂ ਰਹੀ। ਯੂਨੀਵਰਸਿਟੀ ਦੇ ਵਿੱਚ ਜੇ ਤੁਸੀਂ ਨੌਕਰੀਆਂ ਲੈਣੀਆਂ ਨੇ, ਬੀਜੇਪੀ ਆਰਐਸਐਸ ਤੋਂ ਸਿਫਾਰਿਸ਼ ਲੱਗੂਗੀ, ਫਿਰ ਤੁਹਾਡੀਆਂ ਨੌਕਰੀਆਂ ਆਉਣਗੀਆਂ। ਜੇ ਇਹੀ ਹਾਲਾਤ ਚੱਲਦੇ ਰਹੇ, ਜਿਵੇਂ ਸੈਨੇਟ ਖਤਮ ਕੀਤੀ, ਕੱਲ੍ਹ ਨੂੰ ਜੇ ਤੁਸੀਂ ਇੱਥੇ ਐਡਮਿਸ਼ਨ ਵੀ ਲੈਣੀ ਆ ਨਾ, ਜੇ ਤੁਹਾਡੀ ਬੀਜੇਪੀ ਆਰਐਸਐਸ ਤੋਂ ਸਿਫਾਰਿਸ਼ ਲੱਗੂਗੀ ਤਾਂ ਹੀ ਤੁਹਾਡੇ ਜਵਾਕਾਂ ਦੀ ਇੱਥੇ ਐਡਮਿਸ਼ਨ ਹੋਊਗੀ, ਨਹੀਂ ਤੁਹਾਡੇ ਜਵਾਕਾਂ ਦੀ ਮੈਰਿਟ ਦੇ ਆਧਾਰ ਤੇ ਕੋਈ ਐਡਮਿਸ਼ਨ ਨਹੀਂ ਹੋਣੀ, ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ।
ਪਹਿਲਾਂ ਨਾ ਅੱਜ ਤੋਂ ਜੋ ਗੱਲ ਕਰਦੇ ਹਾਂ 9, 10, 11, 12 ਜਿਹੜੇ ਇਹ ਟੈਨਿਓਰ ਸੀਗੇ, ਜਦੋਂ ਇਲੈਕਸ਼ਨਾਂ ਹੁੰਦੀਆਂ ਸੀ ਤਾਂ ਸਟੂਡੈਂਟ ਜਿਹੜੇ ਨੇ ਕੱਲਾ ਕੱਲਾ ਸਟੂਡੈਂਟ ਸੜਕਾਂ 'ਤੇ ਇੱਥੇ ਉਤਰਿਆ ਹੁੰਦਾ ਸੀ ਯੂਨੀਵਰਸਿਟੀਆਂ ਦੀਆਂ 'ਤੇ। ਪਰ ਹੁਣ ਯੂਨੀਵਰਸਿਟੀਆਂ ਦੇ ਜਿਹੜੀ ਕੌਂਸਲ ਹੁੰਦੀ ਹੈ, ਲੀਡਰ ਹੁੰਦੇ ਨੇ, ਜਿਹੜੇ ਪਾਰਟੀਆਂ ਨੇ, ਸਟੂਡੈਂਟਾਂ ਦਾ ਬਹੁਤ ਜ਼ਿਆਦਾ ਡਰਾਸਟਿਕਲੀ ਚੇਂਜ ਆਇਆ ਕਿ ਉਹਨਾਂ ਦਾ ਭਰੋਸਾ ਹੀ ਨਹੀਂ ਰਿਹਾ ਧਰਨੇ ਪ੍ਰਦਰਸ਼ਨਾਂ 'ਚ। ਤੁਸੀਂ ਦੇਖ ਲਓ, ਇੱਥੇ 100 150 ਬੰਦਾ ਨਹੀਂ ਇਕੱਠਾ ਹੁੰਦਾ। ਤੁਸੀਂ ਵੀ ਉੱਥੇ ਬੈਠੇ ਸੀ 2 ਨੰਬਰ ਉੱਤੇ ਹੋਸਟਲ ਜਿਹੜਾ ਗੇਟ ਹੈਗਾ, ਪਰ ਕਿਸੇ ਟਾਈਮ ਅਸੀਂ ਖੁਦ ਦੇਖਦੇ ਰਹੇ ਹਾਂ ਕਿ 500-500 600-600 ਬੰਦਾ ਇੱਥੇ ਖੜ੍ਹਾ ਹੁੰਦਾ ਸੀ, ਸਣੇ ਕੁੜੀਆਂ ਸਾਰੇ ਇੱਥੇ ਖੜ੍ਹੇ ਹੁੰਦੇ ਸੀ। ਉਸ ਤੋਂ ਬਾਅਦ ਦੋ ਗੱਲਾਂ ਚੱਲਣ ਲੱਗੀਆਂ, ਕਹਿੰਦੇ ਜੀ ਹੁਣ ਤਾਂ ਕ੍ਰਾਸ ਵੋਟਿੰਗ ਸ਼ੁਰੂ ਹੋ ਗਈ। ਜਿਵੇਂ ਇੱਥੇ ਤੁਸੀਂ ਐਗਜ਼ਾਮਪਲਾਂ ਦੇ ਰਹੇ ਹੋ ਕਿ ਪੋਲੀਟੀਕਲ ਲੀਡਰ ਇਹ ਨਹੀਂ ਕਰਦੇ, ਉਹ ਨਹੀਂ ਕਰਦੇ, ਉਵੇਂ ਇੱਥੇ ਵੀ ਹੋਇਆ, ਸਾਫ਼ ਦਿਸਦਾ ਸੀ ਕ੍ਰੋਸ ਵੋਟਿੰਗਾਂ ਹੋ ਗਈਆਂ, ਵੋਟਾਂ ਦੇ ਵਿੱਚ ਸੈਟਿੰਗਾਂ ਕਰ ਲਈਆਂ, ਤੁਹਾਡਾ ਆਹ ਬੰਦਾ ਜਿਤਾ ਦਿੰਦੇ, ਸਾਡਾ ਆਹ ਜਿਤਾ ਦਿਓ। ਫਿਰ ਸਟੂਡੈਂਟ ਕਹਿੰਦੇ ਅਸੀਂ ਕਿਹਨੂੰ, ਅਸੀਂ ਕੀ ਧਰਨਿਆਂ 'ਚ ਜਾਈਏ? ਹੁਣ ਧਰਨਿਆਂ 'ਚ ਤੁਸੀਂ ਦੇਖੋ ਇਕੱਠ ਹੀ ਨਹੀਂ ਹੁੰਦਾ ਇੱਥੇ।
ਬਿਲਕੁਲ ਜੀ, ਤੁਹਾਡੀ ਗੱਲ ਸਹੀ ਆ। ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਸੈਟਿੰਗ ਦੀ ਰਾਜਨੀਤੀ ਚੱਲੀ ਆ, ਅਸੀਂ ਇਲੈਕਸ਼ਨ ਲੜੀ ਆ, ਮੈਂ ਇਲੈਕਸ਼ਨ ਜਿੱਤਿਆ ਗਾ। ਪੂਰੀ ਕੰਪੇਨ ਦੇ ਵਿੱਚ ਇਸ ਚੀਜ਼ ਦਾ ਵਿਰੋਧ ਕੀਤਾ ਕਿ ਸੈਟਿੰਗ ਦੀ ਰਾਜਨੀਤੀ ਨੂੰ ਨਕਾਰੋ ਤੇ ਇੱਕ ਮਿਹਨਤ ਕਰਨ ਵਾਲੇ ਜਿਹੜੇ ਗਰਾਊਂਡ ਤੇ ਕੰਮ ਕਰਦੇ ਉਹਨਾਂ ਨੂੰ ਚੁਣੋ। ਪਿਛਲੇ 3-4 ਸਾਲਾਂ ਦੇ ਵਿੱਚ ਅਸੀਂ ਦੇਖ ਰਹੇ ਹਾਂ ਵੀ ਸੈਟਿੰਗ ਦੀ ਰਾਜਨੀਤੀ ਕਰਕੇ ਹੀ ਜਵਾਕਾਂ ਦਾ ਨੁਕਸਾਨ ਹੋਇਆ। ਜਿਹੜੇ ਧਰਨੇ ਸੈਟਿੰਗ ਕਰਕੇ ਲਾਏ ਜਾਂਦੇ ਸੀਗੇ ਤੇ ਸੈਟਿੰਗ ਕਰਕੇ ਚੱਕੀ ਜਾਂਦੇ ਸੀਗੇ, ਨੁਕਸਾਨ ਜ਼ਰੂਰ ਹੋਇਆਗਾ। ਪਰ ਉਹਦੇ ਵਿੱਚ ਇਹ ਆ ਵੀ ਜਵਾਕ ਆ ਜਿਹੜੇ ਹਜੇ ਵੀ ਆਪਦੇ ਹੱਕਾਂ ਪ੍ਰਤੀ ਸੁਹਿਰਦ ਜ਼ਰੂਰ ਆ, ਭਾਵੇਂ ਉਹਨਾਂ ਦਾ ਇਹਨਾਂ ਨੂੰ ਲੱਗਿਆ ਹੋਵੇ ਕਿ ਵੀ ਨਹੀਂ ਵੀ ਧਰਨੇ ਆਮ ਲੱਗਦੇ ਰਹਿੰਦੇ, ਪਰ ਆਪਾਂ ਇਹ ਦੇਖੀਏ ਵੀ ਧਰਨੇ ਲੱਗਦੇ ਕਿਉਂ? ਜੇ ਧਰਨੇ ਲੱਗ ਰਹੇ ਆ ਕਿਸੇ ਕਾਰਨ ਕਰਕੇ ਲੱਗ ਰਹੇ, ਕਿਉਂਕਿ ਜਿਹੜੀ ਅਥਾਰਟੀ ਆ ਇਹ ਉਸ ਤਰ੍ਹਾਂ ਦੀਆਂ ਪਾਲਿਸੀਜ਼ ਇੰਟਰੋਡਿਊਸ ਕਰਦੀ ਆ। ਪਰ ਸਟੂਡੈਂਟਸ ਦੇ ਵਿੱਚ ਉਸ ਚੀਜ਼ ਦੇ ਪ੍ਰਤੀ ਉਹ ਅਵੇਅਰ ਜ਼ਰੂਰ ਹੈਗੇ ਆ ਤੇ ਮੋਬਿਲਾਈਜ਼ ਵੀ ਹੋ ਰਿਹਾ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜਾ ਇਕੱਠ ਆ ਉਹ 300-400 ਤੱਕ ਦਾ ਸਟੂਡੈਂਟ ਦਾ ਇਕੱਠ ਜਿਹੜਾ ਅੱਜ ਦਿਨੇ ਸੀਗਾ ਉਹ ਹੋ ਜਾਂਦਾ ਗਾ, ਉਹਦੇ ਵਿੱਚ ਕੋਈ ਸ਼ੰਕਾ ਨਹੀਂ ਹੈਗੀ। ਪਰ ਗੱਲ ਇਹ ਆ ਵੀ ਸੈਟਿੰਗ ਦੀ ਰਾਜਨੀਤੀ ਨੇ ਪੰਜਾਬ ਯੂਨੀਵਰਸਿਟੀ ਦਾ ਨੁਕਸਾਨ ਕਿਤੇ ਨਾ ਕਿਤੇ ਜ਼ਰੂਰ ਕੀਤਾ ਗਾ।
ਤੁਸੀਂ ਇੱਕ ਚੀਜ਼ ਦੇਖਦੇ ਹੋ, ਇੱਥੇ ਜਿਹੜੇ ਲੀਡਰ ਕਿਸੇ ਸਮੇਂ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੜ੍ਹ ਕੇ ਗਏ ਨੇ, ਅਲੂਮੀਨਾਈ ਨੇ ਇੱਥੋਂ ਦੇ, ਉਹਨਾਂ ਦੇ ਵਿੱਚੋਂ ਹੁਣ ਬਹੁਤ ਘੱਟ ਇੱਥੇ ਆਉਂਦੇ ਨੇ। ਕੋਈ ਸਮਾਂ ਹੁੰਦਾ ਸੀ ਜਦੋਂ 2-200, 300-300 ਬੰਦਾ ਵੈਸੇ ਇੱਕ ਗਰੁੱਪ ਹੀ ਖੜ੍ਹਾ ਹੁੰਦਾ ਸੀ, ਅੱਜ ਉਹ 200 ਤੋਂ 300 10-20 ਹੋ ਗਿਆ। ਇਹਦਾ ਹਾਲਾਂਕਿ ਕਾਰਨ ਇਹ ਵੀ ਹੈ, ਪੰਜਾਬੀ ਬਹੁਤ ਸਾਰੇ ਬਾਹਰ ਵੀ ਚਲੇ ਗਏ, ਜਿਹਦੇ ਕਰਕੇ ਇੱਥੇ ਹਰਿਆਣਾ, ਹਿਮਾਚਲ ਹੁਣ ਡੋਮੀਨੇਟ ਕਰ ਰਿਹਾ ਹੈਗਾ ਯੂਨੀਵਰਸਿਟੀਆਂ ਦੇ ਵਿੱਚ, ਕਿਉਂਕਿ ਚਾਹੇ ਸਟਰੈਂਥ ਤੁਸੀਂ ਹਿਸਾਬ ਲਾ ਲਓ, ਉਹਦੇ ਵਿੱਚ ਵੀ ਬਹੁਤ ਸਾਰੇ ਇੱਥੇ ਆ ਚੁੱਕੇ ਨੇ। ਔਰ ਇਹਨਾਂ ਚੀਜ਼ਾਂ ਦਾ ਵੀ ਫਰਕ ਪੈਂਦਾ ਹੈ, ਇਹੀ ਚੀਜ਼ਾਂ ਵੀ ਇੱਕ ਅਲਾਓ ਕਰਦੀਆਂ ਨੇ ਅਥਾਰਟੀਜ਼ ਨੂੰ ਕਿ ਠੀਕ ਹੈ ਡਿਸੀਜਨ ਹੁਣ ਤੁਸੀਂ ਕੋਈ ਹਾਰਡਕੋਰ ਵੀ ਲੈ ਲਓ।
ਦੇਖੋ ਜੀ, ਇਹ ਗੱਲ ਤੁਹਾਡੀ ਬਿਲਕੁਲ ਸਹੀ ਹੈ ਵੀ ਪੰਜਾਬ ਦਾ ਸਟੂਡੈਂਟ ਇੱਥੋਂ ਘਟਿਆ ਹੈਗਾ। ਉਹਦਾ ਕਾਰਨ ਜਿਹੜਾ ਇੱਕ ਆਈਲੈਟਸ ਦਾ ਦੌਰ ਚੱਲਿਆ, ਉਹਦੇ ਨਾਲ ਸਾਡੇ ਪੰਜਾਬ ਦੇ ਜਵਾਕਾਂ ਨੇ ਇੱਥੇ ਐਡਮਿਸ਼ਨਾਂ ਨਹੀਂ ਲਈਆਂ ਤੇ ਉਹੀ ਕਾਰਨ ਕਰਕੇ ਸਾਨੂੰ ਵਾਈਸ ਚਾਂਸਲਰ ਨੇ ਪਿਛਲੇ ਸਾਲ ਮਿਹਣਾ ਵੀ ਮਾਰਿਆ ਸੀਗਾ ਵੀ ਤੁਸੀਂ ਤਾਂ ਇੱਥੇ 25% ਤੋਂ ਘੱਟ ਹੋ, ਤੁਸੀਂ ਕਾਹਦੇ ਦਾ ਕਿਹਾ ਸੀਗਾ।
ਅੱਛਾ, ਕਿਹਾ ਸੀ ਇਹ ਗੱਲ?
ਅਸੀਂ ਜਦੋਂ ਅਪ੍ਰੈਲ ਦੇ ਵਿੱਚ ਧਰਨਾ ਲਾਇਆ ਰਿਜ਼ਰਵੇਸ਼ਨ ਪਾਲਿਸੀ ਨੂੰ ਲੈ ਕੇ ਵੀ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਕੀਤੀ ਜਾਵੇ ਭਰਤੀਆਂ ਦੇ ਵਿੱਚ, ਉਹ ਕਹਿੰਦੇ ਵੀ ਤੁਸੀਂ ਕਾਹਦੀ ਪੰਜਾਬ ਦੀ ਗੱਲ ਕਰਦੇ ਹੋ, ਤੁਹਾਡੇ ਤਾਂ ਇੱਥੇ ਲੋਕ 25% ਤੋਂ ਘੱਟ ਆ, ਤੁਸੀਂ ਕਾਹਦਾ ਦਾਅਵਾ ਕਰਦੇ ਹੋ? ਸਾਡਾ ਇਹ ਜਵਾਬ ਸੀਗਾ ਭਾਵੇਂ ਇੱਥੇ ਇੱਕ ਪੰਜਾਬੀ ਅਖੀਰਲਾ ਕਿਉਂ ਨਾ ਰਹੇ, ਅਸੀਂ ਤਾਂ ਵੀ ਆਪਣੇ ਦਾਅਵੇ ਦੀ ਗੱਲ ਕਰਾਂਗੇ। ਪਰ ਪਿਛਲੇ 1-1.5 ਸਾਲ ਤੋਂ ਜਿਹੜਾ ਰੁਝਾਨ ਆ ਚੇਂਜ ਹੋਇਆਗਾ, ਜਿਹੜੇ ਬਾਹਰਲੀਆਂ ਪਾਲਿਸੀਜ਼ ਚੇਂਜ ਹੋਈਆਂ ਨੇ ਉਹਦੇ ਕਰਕੇ ਆਈਲੈਟ ਸੈਂਟਰ ਬੰਦ ਹੋਇਆ, ਜਿਹੜੇ ਸਟੂਡੈਂਟ ਆ ਆਟੋਮੈਟਿਕਲੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਆ ਰਹੇ ਆ। ਵੀ ਆਹ ਸਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਪੱਗਾਂ ਨੇ ਉਹ ਵਧੀਆ ਨੇ ਤੇ ਤੁਸੀਂ ਜੇ ਸਾਇੰਸਿਸ ਡਿਪਾਰਟਮੈਂਟ ਹੁੰਦੇ ਸੀਗੇ ਸਾਇੰਸਿਸ ਵਾਲੇ, ਉੱਥੇ ਪੱਗਾਂ ਨਹੀਂ ਸੀ ਦਿਸਦੀਆਂ ਹੁੰਦੀਆਂ। ਅੱਜ ਤੁਸੀਂ ਫਿਜ਼ਿਕਸ, ਕੈਮਿਸਟਰੀ, ਜ਼ੂਲੋਜੀ, ਐਂਥਰੋ ਵੱਲ ਜਾ ਵੜੋ, ਤੁਹਾਨੂੰ ਪੱਗਾਂ ਦਿਸਣਗੀਆਂ ਟਾਮੀਆਂ ਟਾਮੀਆਂ। ਤੇ ਉਹ ਚੀਜ਼ ਦਾ ਇੰਪੈਕਟ ਪਿਆ ਗਾ ਤੇ ਆਉਣ ਵਾਲੇ 3-4 ਸਾਲਾਂ ਦੇ ਵਿੱਚ ਜਿਹੜੀ ਪੰਜਾਬ ਦੀ ਇੱਥੇ ਡੋਮੀਨੈਂਸ ਆ ਵਧੂਗੀ ਤੇ ਆਟੋਮੈਟਿਕਲੀ ਜਿਹੜਾ ਇੱਕ ਐਕਟਿਵਿਜ਼ਮ ਆ, ਕਿਉਂਕਿ ਪੰਜਾਬ ਦੀ ਤਸੀਰ ਦੇ ਵਿੱਚ ਪਿਆ ਗਾ ਜਿਹੜਾ ਜੁਝਾਰੂਪਣਾ ਲੜਨਾ ਗਾ ਸਿਆਸਤ ਆ। ਤੁਸੀਂ ਦੇਖੋ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਜਦੋਂ ਕਾਂਗਰਸ ਕਾਬਜ਼ ਸੀ, ਪੰਜਾਬ ਹੈਂਡਲ ਨਹੀਂ ਸੀ ਹੋ ਰਿਹਾ ਉਹਨਾਂ ਤੋਂ। ਅੱਜ ਦੇ ਸਮੇਂ ਦੇ ਵਿੱਚ ਜੇ ਬੀਜੇਪੀ ਕਾਬਜ਼ ਆ ਪੂਰੇ ਹਿੰਦੁਸਤਾਨ ਦੇ ਵਿੱਚ, ਉਹਨਾਂ ਤੋਂ ਵੀ ਪੰਜਾਬ ਕਾਬੂ ਨਹੀਂ ਹੋ ਰਿਹਾ, ਕਿਉਂਕਿ ਜਿਹੜੀ ਸਿਆਸਤ, ਐਕਟਿਵਿਜ਼ਮ ਆ, ਜੁਝਾਰੂਪਣਾ ਸਾਡੇ ਖੂਨ ਦੇ ਵਿੱਚ ਆ। ਆਟੋਮੈਟਿਕਲੀ ਜਦੋਂ ਸਾਡੇ ਪੰਜਾਬ ਦੇ ਵਿਦਿਆਰਥੀ ਇੱਥੇ ਆਉਣਗੇ, ਜਿਹੜਾ ਐਕਟਿਵਿਜ਼ਮ ਆ ਉਹਨੂੰ ਹੁਲਾਰਾ ਮਿਲੂਗਾ ਤੇ ਐਕਟਿਵਿਜ਼ਮ ਇੱਥੇ ਸਟਰੋਂਗ ਹੋਊਗਾ। ਇਹਨਾਂ ਦੀ ਪਾਲਿਸੀਜ਼ ਦਾ ਫਿਰ ਜਿਹੜਾ ਡਟਵਾਂ ਵਿਰੋਧ ਵੀ ਹੋਊਗਾ।
ਕਿਉਂਕਿ ਪਿਛਲੇ ਜਿੰਨੇ ਕੁ ਧਰਨੇ ਲੱਗੇ ਨੇ ਉਹ ਕਿਤੇ ਨਾ ਕਿਤੇ ਮੈਮੋਰੰਡਮ ਤੱਕ, ਮੰਗ ਪੱਤਰ ਤੱਕ, ਇੱਥੋਂ ਤੱਕ ਹੀ ਸੀਮਤ ਰਹਿ ਗਏ। ਕਿਉਂਕਿ ਉਹੀ ਗੱਲ ਹੈ ਕਿ ਜਦੋਂ ਐਕਟਿਵਿਜ਼ਮ ਸਲੋ ਹੋਊਗਾ ਉਦੋਂ ਫਿਰ ਜਿਹੜਾ ਪੋਲੀਟੀਕਲ ਜਿਹੜਾ ਤੁਹਾਡਾ ਦਾਇਰਾ ਪੋਲੀਟੀਕਲ, ਜਿਹੜੇ ਲੋਕ ਬੈਠੇ ਡਿਸੀਜਨ ਮੇਕਰ ਨੇ, ਫਿਰ ਉਹ ਡਿਸੀਜਨ ਵੀ ਵੱਡੇ ਲੈਣਗੇ, ਕਿਉਂਕਿ ਹਰੇਕ ਨੂੰ ਹੁੰਦਾ ਕਿ ਜਦੋਂ ਕੋਈ ਚੀਜ਼ ਸਲੋਅ ਪੈਂਦੀ ਹੈ ਫਿਰ ਆਪਣਾ ਜਿਹੜਾ ਜ਼ੋਰ ਦਿਖਾ ਦਿੱਤਾ ਜਾਵੇ। ਪਰ ਹੁਣ ਜਿਹੜਾ ਇਹ ਸੈਨੇਟ ਵਾਲਾ ਮਸਲਾ ਹੈਗਾ, ਇਹ ਤੁਸੀਂ ਲੀਡਰਾਂ ਨਾਲ ਵੀ ਗੱਲਬਾਤ ਕਰ ਰਹੇ ਹੋ, ਹੋਰ ਪਾਰਟੀਆਂ ਦੇ ਨਾਲ, ਕਿ ਭਾਈ ਤੁਸੀਂ ਵੀ ਆ ਕੇ ਇੱਥੇ ਬੈਠੋ? ਕਿਉਂਕਿ ਵੈਸੇ ਤਾਂ ਅਸੀਂ ਦੇਖਦੇ ਹਾਂ ਕਿ ਹੁਣ ਤਰਨ ਤਾਰਨ ਦੀ ਇਲੈਕਸ਼ਨ, ਹਰੇਕ ਇਲੈਕਸ਼ਨ ਵੇਲੇ ਤਾਂ ਬਹੁਤ ਕੁਝ ਕਹਿੰਦਾ ਹੈਗਾ, ਪਰ ਜਦੋਂ ਸਿਰ 'ਤੇ ਪੈਂਦੀ ਉਦੋਂ ਬਿਰਲਾ ਬਿਰਲਾ ਹੀ ਖੜਦਾ ਇੱਥੇ ਆ ਕੇ।
ਬਿਲਕੁਲ ਜੀ, ਜਮਾਂ ਸਹੀ ਗੱਲ ਆ ਵੀ ਚਲੋ ਜਿੰਨੇ ਲੀਡਰਸ ਹੈਗੇ ਸਾਰਿਆਂ ਨੂੰ ਅਸੀਂ ਅਪੀਲ ਕੀਤੀ ਆ ਨਾ, ਤੇ ਕੰਟੈਕਟ ਵੀ ਸਾਡੇ ਨਾਲ ਹੋਇਆ ਹੈਗਾ, ਲੀਡਰਾਂ ਨੇ ਆਪ ਵੀ ਕਈਆਂ ਨੇ ਅਪਰੋਚ ਕੀਤੀ। ਅੱਜ ਵੀ ਕਈ ਲੀਡਰ ਆਏ ਆ, MP Sarabjit Singh Khalsa ਜੀ ਆਏ ਆ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਆਏ ਆ, ਹੋਰ ਬੜੇ ਲੀਡਰ ਆਏ ਆ ਨਾ, ਵੀ ਕੱਲ੍ਹ ਵੀ ਆਏ ਆ, ਪਰਸੋਂ ਵੀ ਬੜੇ ਲੀਡਰ ਆਏ ਆ। ਤੇ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਬਿਆਨਾਂ ਵਾਲੀ ਸਿਆਸਤ 'ਚ ਨਾ ਫਸੋ, ਵੀ ਬਿਆਨਾਂ ਦੇ ਚੱਕਰਾਂ ਦੇ ਵਿੱਚ ਕੁਛ ਨਹੀਂ ਪਿਆ, ਤੁਸੀਂ ਬਿਆਨ ਦੇ ਕੇ ਚਲੇ ਜਾਓਗੇ, ਪੰਜਾਬ ਯੂਨੀਵਰਸਿਟੀ ਨੂੰ ਕੌਣ ਬਚਾਊਗਾ? ਇਹ ਮਸਲਾ ਹੁਣ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਨਹੀਂ ਰਿਹਾ, ਇਹ ਇੱਕ ਪੋਲੀਟੀਕਲ ਮਸਲਾ ਹੈਗਾ ਤੇ ਪੂਰੇ ਪੰਜਾਬ ਦਾ ਮਸਲਾ ਹੈਗਾ। ਜੇ ਪੰਜਾਬ ਦੇ ਲੋਕ, ਪੰਜਾਬ ਨੂੰ ਰੀਪ੍ਰਜ਼ੈਂਟ ਕਰਨ ਵਾਲੇ ਲੀਡਰ ਆ, ਉਹ ਸਾਡੇ ਨਾਲ ਧਰਨੇ ਦੇ ਵਿੱਚ ਆ ਕੇ ਬੈਠਣਗੇ ਤਾਂ ਹੀ ਪੰਜਾਬ ਯੂਨੀਵਰਸਿਟੀ ਬਚ ਸਕਦੀ, ਤਾਂ ਹੀ ਨੋਟੀਫਿਕੇਸ਼ਨ ਵਾਪਸ ਆਊਗਾ। ਨਹੀਂ ਇਕੱਲੇ ਵਿਦਿਆਰਥੀ ਇਹ ਨੋਟੀਫਿਕੇਸ਼ਨ ਵਾਪਸ ਨਹੀਂ ਕਰ ਸਕਦੇ, ਕਿਉਂਕਿ ਜਿਹੜੀ ਸਾਡੀ ਟੱਕਰ ਆ ਕੇਂਦਰ ਸਰਕਾਰ ਨਾਲ ਆ। ਵੀ ਦਿੱਲੀ ਵਾਲੇ ਦਿੱਲੀ ਜਾ ਕੇ ਤਿੰਨ ਕਾਲੇ ਕਾਨੂੰਨ ਵਾਪਸ ਕਰਾਉਣ ਲਈ ਸਾਲ ਡੇਢ ਸਾਲ ਦਾ ਸਮਾਂ ਲੱਗ ਗਿਆ ਸੀਗਾ, ਤੇ ਤੁਸੀਂ ਦੇਖੋ ਅਸੀਂ ਤਾਂ ਫਿਰ ਵੀ ਯੂਨੀਵਰਸਿਟੀ ਦੇ ਵਿੱਚ ਬੈਠੇ ਇੱਕ ਨੋਟੀਫਿਕੇਸ਼ਨ ਵਾਪਸ ਕਰਾਉਣਾਗਾ। ਸਾਨੂੰ ਨਾਲ ਪੋਲੀਟੀਕਲ ਪ੍ਰੈਸ਼ਰ ਵੀ ਚਾਹੀਦਾ ਗਾ, ਜਿੰਨੀਆਂ ਪੰਜਾਬ ਦੇ ਵਿੱਚ ਪੋਲੀਟੀਕਲ ਪਾਰਟੀਆਂ ਨੇ ਸਾਡੇ ਨਾਲ ਆ ਕੇ ਬੈਠਣ, ਤਾਂ ਹੀ ਅਸੀਂ ਜਿਹੜਾ ਕੇਂਦਰ ਸਰਕਾਰ ਤੋਂ ਜਿਹੜਾ ਨੋਟੀਫਿਕੇਸ਼ਨ ਆ ਵਾਪਸ ਕਰਵਾ ਸਕਦੇ ਹਾਂ। ਇਕਜੁੱਟਤਾ ਨਾਲ ਹੀ ਇਹ ਹੋ ਸਕਦਾ ਗਾ। ਦੇਖੋ ਜੀ, ਉਹਨਾਂ ਦਾ ਅਹੁਦਾ DSW ਨੂੰ DAW ਆ, ਡੀਨ ਅਥਾਰਟੀ ਵੈਲਫੇਅਰ ਜਾਂ ਡੀਨ ਐਡਮਿਨਿਸਟ੍ਰੇਸ਼ਨ ਵੈਲਫੇਅਰ। ਜਿੰਨੇ ਵੀ ਅੱਜ ਮਸਲੇ ਹੋ ਰਹੇ ਆ, ਕੋਈ ਐਫੀਡੇਵਿਟ ਦਾ ਮਸਲਾ ਚੱਲ ਰਿਹਾ, ਜਿੰਨੇ ਫੀਸਾਂ ਦੇ ਮਸਲੇ ਚੱਲ ਰਹੇ ਆ, DSW ਇੱਕ ਉਹਦੇ ਵਿੱਚ ਮੇਨ ਕੜੀ ਹੁੰਦਾਗਾ। ਅੱਜ ਐਫੀਡੇਵਿਟ ਇਹ ਵਾਪਸ ਕਰਾਉਣ ਦੇ ਜਮਾਂ ਕਿਨਾਰੇ ਤੇ ਨੇ। ਸਾਡਾ ਐਫੀਡੇਵਿਟ ਅੱਜ ਕੱਲ੍ਹ ਦੇ ਵਿੱਚ ਵਾਪਸ ਹੋ ਸਕਦਾਗਾ, ਜਿਹੜੇ ਹਿਸਾਬ ਨਾਲ ਸਾਡੀ ਗੱਲ ਚੱਲ ਰਹੀ ਆ। ਵੀ ਇਹ ਮਸਲਾ 7-8 ਮਹੀਨਿਆਂ ਤੋਂ ਚੱਲ ਰਿਹਾ ਹੈਗਾ, ਜੇ ਅੱਜ ਇਹ ਵਾਪਸ ਕਰਨ ਦੇ ਕਿਨਾਰੇ ਆ ਚੁੱਕੇ ਆ, 7-8 ਮਹੀਨੇ ਪਹਿਲਾਂ ਵਾਪਸ ਕਰ ਲੈਂਦੇ, ਇਹਨਾਂ ਦਾ ਕੀ ਗਿਆ ਸੀਗਾ? ਸੋ ਇਹਦੇ ਵਿੱਚ ਵੀ ਕਹੂੰਗਾ ਮੈਂ, ਇਕੱਲਾ DSW ਜ਼ਿੰਮੇਵਾਰ ਨਹੀਂ, ਪੂਰੀ ਦੀ ਪੂਰੀ ਅਥਾਰਟੀ ਜ਼ਿੰਮੇਵਾਰ ਆ, ਵਾਈਸ ਚਾਂਸਲਰ, DU, I registrar, DSW, ਕਿਉਂਕਿ ਇਹਨਾਂ ਪਿੱਛੇ ਇੱਕ ਸੋਚ ਕੰਮ ਕਰਦੀ ਆ ਵੀ ਇਹ ਆਪ ਕੰਮ ਨਹੀਂ ਕਰਦੇ। ਇਹਨਾਂ ਦੀ ਜਿਹੜੀ ਵਿਚਾਰਧਾਰਾ BJP RSS ਦੀ ਕੇਂਦਰੀਕਰਨ ਦੀ ਵਿਚਾਰਧਾਰਾ ਹੈ ਕਿ ਵੀ ਇੱਥੇ ਜਿੰਨੀਆਂ ਘੱਟ ਗਿਣਤੀਆਂ ਨੇ, ਜਿੰਨੇ ਵੱਖਰੇ ਵਿਚਾਰ ਨੇ, ਉਹਨਾਂ ਵੱਖਰੇ ਵਿਚਾਰਾਂ ਨੂੰ ਖਤਮ ਕਰਕੇ ਇੱਕੋ ਵਿਚਾਰ ਆ ਜਿਹੜਾ ਇਹਨਾਂ ਦਾ ਵਿਚਾਰ ਆ, ਉਸ ਨੂੰ ਲਾਗੂ ਕੀਤਾ ਜਾਵੇ।
ਧੰਨਵਾਦ ਬਾਈ।
ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਅਸ਼ਮੀਤ ਸਿੰਘ, ਜੋ ਕਿ ਸੱਥ ਤੋਂ ਆਉਂਦੇ ਨੇ ਔਰ ਇਸ ਵਾਰ ਇਹਨਾਂ ਦੇ ਵੱਲੋਂ ਜਿਹੜਾ ਚੋਣ ਵੀ ਜਿੱਤੀ ਗਈ ਹੈ। ਸਾਡੇ ਨਾਲ ਗੱਲਬਾਤ ਕੀਤੀ, ਕਿਉਂਕਿ ਸੈਨੇਟ ਵਾਲਾ ਮਸਲਾ ਜਿਹੜਾ ਪੰਜਾਬ ਯੂਨੀਵਰਸਿਟੀ ਵਾਲਾ, ਉਹ ਬਹੁਤ ਗੰਭੀਰ ਮਸਲਾ। ਕੈਮਰਾ ਪਰਸਨ ਦਵਿੰਦਰ ਨਾਲ ਮਨਦੀਪ ਜੋਤ, ਪੰਜਾਬ ਯੂਨੀਵਰਸਿਟੀ।